ਦੁਬਾਰਾ ਤੋਂ ਵਰਤੋਂ ਹੋਵੇ। ਉਹ ਲੋਕਾਂ ਦਾ ਪੈਸਾ ਬਰਬਾਦ ਨਹੀਂ ਕਰਨਾ ਚਾਹੁੰਦੇ। ਪਰ ਜਲੰਧਰ ਪੱਛਮੀ ਤੋਂ ਵਿਧਾਇਕ ਸ਼ੀਤਲ ਅੰਗੁਰਾਲ ਹੁਣਾਂ ਦੇ ਵੱਲੋਂ ਜਿੱਥੇ ਇੱਕ ਪਾਸੇ ਅਸਤੀਫਾ ਵਾਪਸ ਲੈਣ ਦੇ ਲਈ ਇੱਕ ਲੈਟਰ ਜਾਰੀ ਕੀਤਾ ਗਿਆ ਸੀ, ਉੱਥੇ ਦੂਜੇ ਪਾਸੇ ਹੁਣ ਅਸਤੀਫਾ ਮਨਜ਼ੂਰ ਹੋਣ ਦੀ Exclusive Copy ਸਾਹਮਣੇ ਆ ਗਈ। ਤਾਂ ਦੱਸ ਦਈਏ ਕਿ ਤੀਹ ਤਰੀਕ ਨੂੰ ਜਿੱਥੇ ਸ਼ੀਤਲ ਅੰਗੁਰਾਲ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੁਣਾਂ ਦੇ ਨਾਮ ਇੱਕ ਲੈਟਰ ਲਿਖਦੇ ਨੇ ਤੇ ਕਹਿੰਦੇ ਨੇ ਕਿ ਉਹ ਅਸਤੀਫਾ ਵਾਪਸ ਲੈਂਦੇ ਨੇ ਕਿਉਂਕਿ ਉਹ ਨਹੀਂ ਚਾਹੁੰਦੇ ਕਿ ਦੁਬਾਰਾ ਤੋਂ ਚੋਣਾਂ ਹੋਣ, ਜਿਸ ਦੇ ਨਾਲ ਫੰਡਾਂ ਦੀ ਦੁਬਾਰਾ ਤੋਂ ਵਰਤੋਂ ਹੋਵੇ। ਉਹ ਲੋਕਾਂ ਦਾ ਪੈਸਾ ਬਰਬਾਦ ਨਹੀਂ ਕਰਨਾ ਚਾਹੁੰਦੇ। ਪਰ ਹੁਣ ਦੂਜੇ ਪਾਸੇ Exclusive Copy ਸਾਹਮਣੇ ਆਈ ਹੈ, ਜਿਸ ਵਿੱਚ ਸ਼ੀਤਲ ਅੰਗੁਰਾਲ ਹੁਣਾਂ ਦਾ ਅਸਤੀਫਾ ਜਿਹੜਾ ਹੈ ਉਹ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੁਣਾਂ ਨੇ ਮਨਜ਼ੂਰ ਕਰ ਲਿਆ। ਇਹ ਦੋ ਲੈਟਰ ਤੁਹਾਨੂੰ ਦਿਖਾ ਰਹੇ ਹਾਂ, ਇਹਨਾਂ ਦੇ ਉੱਤੇ ਤਰੀਕਾਂ ਦੀ ਜੇ ਤੁਸੀਂ ਗੌਰ ਕਰੋਗੇ ਤਾਂ ਸ਼ੀਤਲ ਅੰਗੁਰਾਲ ਹੁਣਾਂ ਦੇ ਵੱਲੋਂ ਜੋ ਅਸਤੀਫਾ ਵਾਪਸ ਲੈਣ ਦੇ ਲਈ ਲੈਟਰ ਲਿਖਿਆ ਗਿਆ ਸੀ ਉਹ ਤੀਹ ਮਈ ਨੂੰ ਲਿਖਿਆ ਗਿਆ ਸੀ ਔਰ ਜੋ ਅਸਤੀਫਾ ਮਨਜ਼ੂਰ ਵਾਲਾ ਲੈਟਰ ਹੈ ਉਹ ਇਕੱਤੀ ਮਈ ਨੂੰ ਜਾਰੀ ਹੋਇਆ ਸੀ। ਤਾਂ ਇਹ ਦੋ ਅਲੱਗ-ਅਲੱਗ ਪਹਿਲੂ ਨੇ। ਹਾਲਾਂਕਿ ਹੁਣ ਦੇਖਣਾ ਹੋਏਗਾ ਕਿ ਸ਼ੀਤਲ ਅੰਗੁਰਾਲ ਹਾਈ ਕੋਰਟ ਦਾ ਰੁਖ ਕਰਦੇ ਨੇ ਜਾਂ ਫਿਰ ਨਹੀਂ, ਕਿਉਂਕਿ ਉਹਨਾਂ ਨੇ ਆਪਣੇ ਲੈਟਰ ਦੇ ਵਿੱਚ ਲਿਖਿਆ ਸੀ ਕਿ ਮੈਂ ਪੰਜਾਬ ਦੇ ਹੱਕ ਵਿੱਚ ਮੈਂ ਵਿਧਾਨ ਸਭਾ ਪੰਜਾਬ ਐਮਐਲਏ ਦੀ ਮੈਂਬਰਸ਼ਿਪ ਤੋਂ ਆਪਣਾ ਅਸਤੀਫਾ ਤੁਰੰਤ ਪ੍ਰਭਾਵ ਤੋਂ ਵਾਪਸ ਲੈ ਰਿਹਾ ਹਾਂ। ਮੈਂ ਆਪਣੇ ਸ਼ੁਭ ਚਿੰਤਕਾਂ ਦੇ ਨਾਲ ਸਲਾਹ ਤੋਂ ਬਾਅਦ ਇਹ ਫੈਸਲਾ ਲਿਆ ਹੈ ਕਿਉਂਕਿ ਮੇਰੇ ਅਸਤੀਫਾ ਦੇਣ ਤੋਂ ਬਾਅਦ ਦੁਬਾਰਾ ਚੋਣਾਂ ਹੋਣਗੀਆਂ, ਲੋਕਾਂ ਦੇ ਖਜ਼ਾਨੇ ਦੀ ਵੱਡੀ ਰਕਮ ਦੁਬਾਰਾ ਖਰਚ ਹੋਏਗੀ ਔਰ ਮੈਂ ਚੋਣਾਂ ਤੇ ਸਰਕਾਰੀ ਫੰਡ ਬਰਬਾਦ ਨਹੀਂ ਕਰਨਾ ਚਾਹੁੰਦਾ। ਹੁਣ ਤੋਂ ਮੈਂ ਕਿਸੇ ਹੋਰ ਸਿਆਸੀ ਪਾਰਟੀ ਦਾ ਹਿੱਸਾ ਨਹੀਂ ਹਾਂ। ਆਦਰ ਸਹਿਤ ਸ਼ੀਤਲ ਅੰਗੁਰਾਲ, ਐਮਐਲਏ ਜਲੰਧਰ ਪੱਛਮੀ। ਤਾਂ ਇਹ ਉਹਨਾਂ ਨੇ ਲੈਟਰ ਤੀਹ ਤਰੀਕ ਨੂੰ ਲਿਖਿਆ, ਜਿਸ ਨੂੰ ਅੱਗੇ ਸੈਕਟਰੀ ਦੇ ਵੱਲੋਂ ਮਾਰਕ ਵੀ ਕੀਤਾ ਗਿਆ। ਔਰ ਹੁਣ ਇੱਕ ਹੋਰ ਲੈਟਰ ਸਾਹਮਣੇ ਆਇਆ ਹੈ ਜਿਸ ਵਿੱਚ ਇਹ ਲਿਖਿਆ ਗਿਆ ਹੈ ਕਿ ਉਹਨਾਂ ਦਾ ਅਸਤੀਫਾ ਜਿਹੜਾ ਹੈ ਉਹ ਮਨਜ਼ੂਰ ਕਰ ਲਿਆ ਗਿਆ। ਹੁਣ ਜਾਂ ਤਾਂ ਦੋ ਆਪਸ਼ਨਸ ਨੇ, ਇੱਕ ਤਾਂ ਉਹ ਹਾਈ ਕੋਰਟ ਦਾ ਰੁਖ ਕਰਨਗੇ ਜਾਂ ਫਿਰ ਦੁਬਾਰਾ ਜਲੰਧਰ ਦੇ ਵਿੱਚ ਜਿਮਣੀ ਚੋਣ ਹੋਏਗੀ। ਤਾਂ ਦੱਸ ਦਈਏ ਕਿ ਇੱਕ ਪਾਸੇ ਵਿਧਾਇਕ ਸ਼ੀਤਲ ਅੰਗੁਰਾਲ ਹੁਣਾਂ ਦੇ ਵੱਲੋਂ ਜੋ ਉਹਨਾਂ ਨੇ ਐਮਐਲਏ ਦੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ ਸੀ ਉਸ ਨੂੰ ਵਾਪਸ ਲੈਣ ਦੇ ਲਈ ਇੱਕ ਲੈਟਰ ਲਿਖੀ ਗਈ, ਪਰ ਦੂਜੇ ਪਾਸੇ ਲੈਟਰ ਉਹ ਵੀ ਸਾਹਮਣੇ ਆਈ ਹੈ ਜਿੱਥੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੁਣਾਂ ਦੇ ਵੱਲੋਂ ਉਸ ਅਸਤੀਫੇ ਨੂੰ ਮਨਜ਼ੂਰ ਵੀ ਕਰ ਲਿਆ ਗਿਆ। ਇੱਕ ਲੈਟਰ ਤੀਹ ਤਰੀਕ ਨੂੰ ਲਿਖਿਆ ਗਿਆ ਤੇ ਇੱਕ ਲੈਟਰ ਇਕੱਤੀ ਤਰੀਕ ਨੂੰ ਲਿਖਿਆ ਗਿਆ। ਤਾਂ ਦੋਨੋਂ ਲੈਟਰ ਹੁਣ ਸਾਹਮਣੇ ਨੇ। ਤਾਂ ਦੱਸ ਦਈਏ ਕਿ ਦੇਖਣਾ ਇਹ ਹੋਏਗਾ ਕਿ ਵਿਧਾਨ ਸਭਾ ਸਪੀਕਰ ਨੇ ਅਸਤੀਫਾ ਮਨਜ਼ੂਰ ਤਾਂ ਕਰ ਲਿਆ ਹੈ, ਕਿ ਦੁਬਾਰਾ ਜਿਮਣੀ ਚੋਣ ਹੁੰਦੀ ਹੈ ਜਾਂ ਫਿਰ ਵਿਧਾਇਕ ਸ਼ੀਤਲ ਅੰਗੁਰਾਲ ਜਿਹੜੇ ਨੇ ਉਹ ਕੋਰਟ ਜਾਣਾ ਚਾਹੁਣਗੇ। ਤਾਂ ਸ਼ੀਤਲ ਅੰਗੁਰਾਲ ਹੁਣਾਂ ਦੇ ਕੋਲ ਹੁਣ ਇਹੀ ਆਪਸ਼ਨ ਹੈ ਕਿ ਉਹਨਾਂ ਨੂੰ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਣਾ ਪਏਗਾ। ਉਹਨਾਂ ਨੇ ਅਸਤੀਫਾ ਵਾਪਸ ਲੈਣ ਦੇ ਲਈ ਚਿੱਠੀ ਲਿਖੀ ਸੀ, ਪਰ ਕੁਲਤਾਰ ਸਿੰਘ ਸੰਧਵਾਂ ਵਿਧਾਨ ਸਭਾ ਦੇ ਸਪੀਕਰ ਹੁਣਾਂ ਦੇ ਵੱਲੋਂ ਉਹਨਾਂ ਦਾ ਅਸਤੀਫਾ ਮਨਜ਼ੂਰ ਕਰ ਲਿਆ ਗਿਆ। ਤਾਂ ਹਾਲਾਂਕਿ ਹੁਣ ਦੇਖਣਾ ਇਹ ਹੋਏਗਾ ਕਿ ਜਲੰਧਰ ਦੇ ਵਿੱਚ ਦੁਬਾਰਾ ਜਿਮਣੀ ਚੋਣ ਹੁੰਦੀ ਹੈ ਜਾਂ ਫਿਰ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਇਆ ਜਾਏਗਾ। ਜਲੰਧਰ ਪੱਛਮੀ ਤੋਂ ਵਿਧਾਇਕ ਸ਼ੀਤਲ ਅੰਗੁਰਾਲ ਹੁਣਾਂ ਦੇ ਵੱਲੋਂ ਜਿੱਥੇ ਇੱਕ ਪਾਸੇ ਅਸਤੀਫਾ ਵਾਪਸ ਲੈਣ ਦੇ ਲਈ ਇੱਕ ਲੈਟਰ ਜਾਰੀ ਕੀਤਾ ਗਿਆ ਸੀ, ਉੱਥੇ ਦੂਜੇ ਪਾਸੇ ਹੁਣ ਅਸਤੀਫਾ ਮਨਜ਼ੂਰ ਹੋਣ ਦੀ Exclusive Copy ਸਾਹਮਣੇ ਆ ਗਈ। ਤਾਂ ਦੱਸ ਦਈਏ ਕਿ ਤੀਹ ਤਰੀਕ ਨੂੰ ਜਿੱਥੇ ਸ਼ੀਤਲ ਅੰਗੁਰਾਲ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੁਣਾਂ ਦੇ ਨਾਮ ਇੱਕ ਲੈਟਰ ਲਿਖਦੇ ਨੇ ਤੇ ਕਹਿੰਦੇ ਨੇ ਕਿ ਉਹ ਅਸਤੀਫਾ ਵਾਪਸ ਲੈਂਦੇ ਨੇ ਕਿਉਂਕਿ ਉਹ ਨਹੀਂ ਚਾਹੁੰਦੇ ਕਿ ਦੁਬਾਰਾ ਤੋਂ ਚੋਣਾਂ ਹੋਣ, ਜਿਸ ਦੇ ਨਾਲ ਫੰਡਾਂ ਦੀ ਦੁਬਾਰਾ ਤੋਂ ਵਰਤੋਂ ਹੋਵੇ, ਉਹ ਲੋਕਾਂ ਦਾ ਪੈਸਾ ਬਰਬਾਦ ਨਹੀਂ ਕਰਨਾ ਚਾਹੁੰਦੇ। ਪਰ ਹੁਣ ਦੂਜੇ ਪਾਸੇ Exclusive Copy ਸਾਹਮਣੇ ਆਈ ਹੈ ਜਿਸ ਵਿੱਚ ਸ਼ੀਤਲ ਅੰਗੁਰਾਲ ਹੁਣਾਂ ਦਾ ਅਸਤੀਫਾ ਜਿਹੜਾ ਹੈ ਉਹ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੁਣਾਂ ਨੇ ਮਨਜ਼ੂਰ ਕਰ ਲਿਆ। ਇਹ ਦੋ ਲੈਟਰ ਤੁਹਾਨੂੰ ਦਿਖਾ ਰਹੇ ਹਾਂ, ਇਹਨਾਂ ਦੇ ਉੱਤੇ ਤਰੀਕਾਂ ਦੀ ਜੇ ਤੁਸੀਂ ਗੌਰ ਕਰੋਗੇ ਤਾਂ ਸ਼ੀਤਲ ਅੰਗੁਰਾਲ ਹੁਣਾਂ ਦੇ ਵੱਲੋਂ ਜੋ ਅਸਤੀਫਾ ਵਾਪਸ ਲੈਣ ਦੇ ਲਈ ਲੈਟਰ ਲਿਖਿਆ ਗਿਆ ਸੀ ਉਹ ਤੀਹ ਮਈ ਨੂੰ ਲਿਖਿਆ ਗਿਆ ਸੀ ਔਰ ਜੋ ਅਸਤੀਫਾ ਮਨਜ਼ੂਰ ਵਾਲਾ ਲੈਟਰ ਹੈ ਉਹ ਇਕੱਤੀ ਮਈ ਨੂੰ ਜਾਰੀ ਹੋਇਆ ਸੀ। ਤਾਂ ਇਹ ਦੋ ਅਲੱਗ-ਅਲੱਗ ਪਹਿਲੂ ਨੇ। ਹਾਲਾਂਕਿ ਹੁਣ ਦੇਖਣਾ ਹੋਏਗਾ ਕਿ ਸ਼ੀਤਲ ਅੰਗੁਰਾਲ ਹਾਈ ਕੋਰਟ ਦਾ ਰੁਖ ਕਰਦੇ ਨੇ ਜਾਂ ਫਿਰ ਨਹੀਂ, ਕਿਉਂਕਿ ਉਹਨਾਂ ਨੇ ਆਪਣੇ ਲੈਟਰ ਦੇ ਵਿੱਚ ਲਿਖਿਆ ਸੀ ਕਿ ਮੈਂ ਪੰਜਾਬ ਦੇ ਹੱਕ ਵਿੱਚ ਮੈਂ ਵਿਧਾਨ ਸਭਾ ਪੰਜਾਬ MLA ਦੀ ਮੈਂਬਰਸ਼ਿਪ ਤੋਂ ਆਪਣਾ ਅਸਤੀਫਾ ਤੁਰੰਤ ਪ੍ਰਭਾਵ ਤੋਂ ਵਾਪਸ ਲੈ ਰਿਹਾ ਹਾਂ। ਮੈਂ ਆਪਣੇ ਸ਼ੁਭ ਚਿੰਤਕਾਂ ਦੇ ਨਾਲ ਸਲਾਹ ਤੋਂ ਬਾਅਦ ਇਹ ਫੈਸਲਾ ਲਿਆ ਹੈ ਕਿਉਂਕਿ ਮੇਰੇ ਅਸਤੀਫਾ ਦੇਣ ਤੋਂ ਬਾਅਦ ਦੁਬਾਰਾ ਚੋਣਾਂ ਹੋਣਗੀਆਂ, ਲੋਕਾਂ ਦੇ ਖਜ਼ਾਨੇ ਦੀ ਵੱਡੀ ਰਕਮ ਦੁਬਾਰਾ ਖਰਚ ਹੋਏਗੀ ਔਰ ਮੈਂ ਚੋਣਾਂ ਤੇ ਸਰਕਾਰੀ ਫੰਡ ਬਰਬਾਦ ਨਹੀਂ ਕਰਨਾ ਚਾਹੁੰਦਾ। ਹੁਣ ਤੋਂ ਮੈਂ ਕਿਸੇ ਹੋਰ ਸਿਆਸੀ ਪਾਰਟੀ ਦਾ ਹਿੱਸਾ ਨਹੀਂ ਹਾਂ। ਆਦਰ ਸਹਿਤ ਸ਼ੀਤਲ ਅੰਗੁਰਾਲ MLA ਜਲੰਧਰ ਪੱਛਮੀ। ਤਾਂ ਇਹ ਉਹਨਾਂ ਨੇ ਲੈਟਰ ਤੀਹ ਤਰੀਕ ਨੂੰ ਲਿਖਿਆ ਜਿਸ ਨੂੰ ਅੱਗੇ ਸੈਕਟਰੀ ਦੇ ਵੱਲੋਂ ਮਾਰਕ ਵੀ ਕੀਤਾ ਗਿਆ। ਔਰ ਹੁਣ ਇੱਕ ਹੋਰ ਲੈਟਰ ਸਾਹਮਣੇ ਆਇਆ ਹੈ ਜਿਸ ਵਿੱਚ ਇਹ ਲਿਖਿਆ ਗਿਆ ਹੈ ਕਿ ਉਹਨਾਂ ਦਾ ਅਸਤੀਫਾ ਜਿਹੜਾ ਹੈ ਉਹ ਮਨਜ਼ੂਰ ਕਰ ਲਿਆ ਗਿਆ। ਹੁਣ ਜਾਂ ਤਾਂ ਦੋ ਆਪਸ਼ਨਸ ਨੇ, ਇੱਕ ਤਾਂ ਉਹ ਹਾਈ ਕੋਰਟ ਦਾ ਰੁਖ ਕਰਨਗੇ ਜਾਂ ਫਿਰ ਦੁਬਾਰਾ ਜਲੰਧਰ ਦੇ ਵਿੱਚ ਜਿਮਣੀ ਚੋਣ ਹੋਏਗੀ। ਤਾਂ ਦੱਸ ਦਈਏ ਕਿ ਇੱਕ ਪਾਸੇ ਵਿਧਾਇਕ ਸ਼ੀਤਲ ਅੰਗੁਰਾਲ ਹੁਣਾਂ ਦੇ ਵੱਲੋਂ ਜੋ ਉਹਨਾਂ ਨੇ MLA ਦੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ ਸੀ, ਉਸ ਨੂੰ ਵਾਪਸ ਲੈਣ ਦੇ ਲਈ ਇੱਕ ਲੈਟਰ ਲਿਖੀ ਗਈ, ਪਰ ਦੂਜੇ ਪਾਸੇ ਲੈਟਰ ਉਹ ਵੀ ਸਾਹਮਣੇ ਆਈ ਹੈ ਜਿੱਥੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੁਣਾਂ ਦੇ ਵੱਲੋਂ ਉਸ ਅਸਤੀਫੇ ਨੂੰ ਮਨਜ਼ੂਰ ਵੀ ਕਰ ਲਿਆ ਗਿਆ। ਇੱਕ ਲੈਟਰ ਤੀਹ ਤਰੀਕ ਨੂੰ ਲਿਖਿਆ ਗਿਆ ਤੇ ਇੱਕ ਲੈਟਰ ਇਕੱਤੀ ਤਰੀਕ ਨੂੰ ਲਿਖਿਆ ਗਿਆ, ਤਾਂ ਦੋਨੋਂ ਲੈਟਰ ਹੁਣ ਸਾਹਮਣੇ ਨੇ। ਤਾਂ ਦੱਸ ਦਈਏ ਕਿ ਦੇਖਣਾ ਇਹ ਹੋਏਗਾ ਕਿ ਵਿਧਾਨ ਸਭਾ ਸਪੀਕਰ ਨੇ ਅਸਤੀਫਾ ਮਨਜ਼ੂਰ ਤਾਂ ਕਰ ਲਿਆ ਹੈ, ਕਿ ਦੁਬਾਰਾ ਜਿਮਣੀ ਚੋਣ ਹੁੰਦੀ ਹੈ ਜਾਂ ਫਿਰ ਵਿਧਾਇਕ ਸ਼ੀਤਲ ਅੰਗੁਰਾਲ ਜਿਹੜੇ ਨੇ ਉਹ ਕੋਰਟ ਜਾਣਾ ਚਾਹੁਣਗੇ। ਤਾਂ ਸ਼ੀਤਲ ਅੰਗੁਰਾਲ ਹੁਣਾਂ ਦੇ ਕੋਲ ਹੁਣ ਇਹੀ ਆਪਸ਼ਨ ਹੈ ਕਿ ਉਹਨਾਂ ਨੂੰ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਣਾ ਪਏਗਾ। ਉਹਨਾਂ ਨੇ ਅਸਤੀਫਾ ਵਾਪਸ ਲੈਣ ਦੇ ਲਈ ਚਿੱਠੀ ਲਿਖੀ ਸੀ, ਪਰ ਕੁਲਤਾਰ ਸਿੰਘ ਸੰਧਵਾਂ ਵਿਧਾਨ ਸਭਾ ਦੇ ਸਪੀਕਰ ਹੁਣਾਂ ਦੇ ਵੱਲੋਂ ਉਹਨਾਂ ਦਾ ਅਸਤੀਫਾ ਮਨਜ਼ੂਰ ਕਰ ਲਿਆ ਗਿਆ। ਤਾਂ ਹਾਲਾਂਕਿ ਹੁਣ ਦੇਖਣਾ ਇਹ ਹੋਏਗਾ ਕਿ ਜਲੰਧਰ ਦੇ ਵਿੱਚ ਦੁਬਾਰਾ ਜਿਮਣੀ ਚੋਣ ਹੁੰਦੀ ਹੈ ਜਾਂ ਫਿਰ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਇਆ ਜਾਏਗਾ। ਜਲੰਧਰ ਪੱਛਮੀ ਤੋਂ ਵਿਧਾਇਕ ਸ਼ੀਤਲ ਅੰਗੁਰਾਲ ਹੁਣਾਂ ਦੇ ਵੱਲੋਂ ਜਿੱਥੇ ਇੱਕ ਪਾਸੇ ਅਸਤੀਫਾ ਵਾਪਸ ਲੈਣ ਦੇ ਲਈ ਇੱਕ ਲੈਟਰ ਜਾਰੀ ਕੀਤਾ ਗਿਆ ਸੀ, ਉੱਥੇ ਦੂਜੇ ਪਾਸੇ ਹੁਣ ਅਸਤੀਫਾ ਮਨਜ਼ੂਰ ਹੋਣ ਦੀ Exclusive Copy ਸਾਹਮਣੇ ਆ ਗਈ। ਤਾਂ ਦੱਸ ਦਈਏ ਕਿ ਤੀਹ ਤਰੀਕ ਨੂੰ ਜਿੱਥੇ ਸ਼ੀਤਲ ਅੰਗੁਰਾਲ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੁਣਾਂ ਦੇ ਨਾਮ ਇੱਕ ਲੈਟਰ ਲਿਖਦੇ ਨੇ ਤੇ ਕਹਿੰਦੇ ਨੇ ਕਿ ਉਹ ਅਸਤੀਫਾ ਵਾਪਸ ਲੈਂਦੇ ਨੇ ਕਿਉਂਕਿ ਉਹ ਨਹੀਂ ਚਾਹੁੰਦੇ ਕਿ ਦੁਬਾਰਾ ਤੋਂ ਚੋਣਾਂ ਹੋਣ ਜਿਸ ਦੇ ਨਾਲ ਫੰਡਾਂ ਦੀ ਦੁਬਾਰਾ ਤੋਂ ਵਰਤੋਂ ਹੋਵੇ, ਉਹ ਲੋਕਾਂ ਦਾ ਪੈਸਾ ਬਰਬਾਦ ਨਹੀਂ ਕਰਨਾ ਚਾਹੁੰਦੇ। ਪਰ ਹੁਣ ਦੂਜੇ ਪਾਸੇ Exclusive Copy ਸਾਹਮਣੇ ਆਈ ਹੈ ਜਿਸ ਵਿੱਚ ਸ਼ੀਤਲ ਅੰਗੁਰਾਲ ਹੁਣਾਂ ਦਾ ਅਸਤੀਫਾ ਜਿਹੜਾ ਹੈ ਉਹ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੁਣਾਂ ਨੇ ਮਨਜ਼ੂਰ ਕਰ ਲਿਆ। ਇਹ ਦੋ ਲੈਟਰ ਤੁਹਾਨੂੰ ਦਿਖਾ ਰਹੇ ਹਾਂ, ਇਹਨਾਂ ਦੇ ਉੱਤੇ ਤਰੀਕਾਂ ਦੀ ਜੇ ਤੁਸੀਂ ਗੌਰ ਕਰੋਗੇ ਤਾਂ ਸ਼ੀਤਲ ਅੰਗੁਰਾਲ ਹੁਣਾਂ ਦੇ ਵੱਲੋਂ ਜੋ ਅਸਤੀਫਾ ਵਾਪਸ ਲੈਣ ਦੇ ਲਈ ਲੈਟਰ ਲਿਖਿਆ ਗਿਆ ਸੀ ਉਹ ਤੀਹ ਮਈ ਨੂੰ ਲਿਖਿਆ ਗਿਆ ਸੀ, ਔਰ ਜੋ ਅਸਤੀਫਾ ਮਨਜ਼ੂਰ ਵਾਲਾ ਲੈਟਰ ਹੈ ਉਹ ਇਕੱਤੀ ਮਈ ਨੂੰ ਜਾਰੀ ਹੋਇਆ ਸੀ। ਤਾਂ ਇਹ ਦੋ ਅਲੱਗ-ਅਲੱਗ ਪਹਿਲੂ ਨੇ। ਹਾਲਾਂਕਿ ਹੁਣ ਦੇਖਣਾ ਹੋਏਗਾ ਕਿ ਸ਼ੀਤਲ ਅੰਗੁਰਾਲ ਹਾਈ ਕੋਰਟ ਦਾ ਰੁਖ ਕਰਦੇ ਨੇ ਜਾਂ ਫਿਰ ਨਹੀਂ, ਕਿਉਂਕਿ ਉਹਨਾਂ ਨੇ ਆਪਣੇ ਲੈਟਰ ਦੇ ਵਿੱਚ ਲਿਖਿਆ ਸੀ ਕਿ ਮੈਂ ਪੰਜਾਬ ਦੇ ਹੱਕ ਵਿੱਚ ਮੈਂ ਵਿਧਾਨ ਸਭਾ ਪੰਜਾਬ M L A the membership ਤੋਂ ਆਪਣਾ ਅਸਤੀਫਾ ਤੁਰੰਤ ਪ੍ਰਭਾਵ ਤੋਂ ਵਾਪਸ ਲੈ ਰਿਹਾ ਹਾਂ। ਮੈਂ ਆਪਣੇ ਸ਼ੁਭ ਚਿੰਤਕਾਂ ਦੇ ਨਾਲ ਸਲਾਹ ਤੋਂ ਬਾਅਦ ਇਹ ਫੈਸਲਾ ਲਿਆ ਹੈ ਕਿਉਂਕਿ ਮੇਰੇ ਅਸਤੀਫਾ ਦੇਣ ਤੋਂ ਬਾਅਦ ਦੁਬਾਰਾ ਚੋਣਾਂ ਹੋਣਗੀਆਂ, ਲੋਕਾਂ ਦੇ ਖਜ਼ਾਨੇ ਦੀ ਵੱਡੀ ਰਕਮ ਦੁਬਾਰਾ ਖਰਚ ਹੋਏਗੀ ਔਰ ਮੈਂ ਚੋਣਾਂ ਤੇ ਸਰਕਾਰੀ ਫੰਡ ਬਰਬਾਦ ਨਹੀਂ ਕਰਨਾ ਚਾਹੁੰਦਾ।
ਹੁਣ ਤੋਂ ਮੈਂ ਕਿਸੇ ਹੋਰ ਸਿਆਸੀ ਪਾਰਟੀ ਦਾ ਹਿੱਸਾ ਨਹੀਂ ਹਾਂ। ਆਦਰ ਸਹਿਤ ਸ਼ੀਤਲ ਅੰਗੁਰਾਲ, M L A Jalandhar ਪੱਛਮੀ। ਤਾਂ ਇਹ ਉਹਨਾਂ ਨੇ ਲੈਟਰ ਤੀਹ ਤਰੀਕ ਨੂੰ ਲਿਖਿਆ, ਜਿਸ ਨੂੰ ਅੱਗੇ ਸੈਕਟਰੀ ਦੇ ਵੱਲੋਂ ਮਾਰਕ ਵੀ ਕੀਤਾ ਗਿਆ। ਔਰ ਹੁਣ ਇੱਕ ਹੋਰ ਲੈਟਰ ਸਾਹਮਣੇ ਆਇਆ ਹੈ, ਜਿਸ ਵਿੱਚ ਇਹ ਲਿਖਿਆ ਗਿਆ ਹੈ ਕਿ ਉਹਨਾਂ ਦਾ ਅਸਤੀਫਾ ਜਿਹੜਾ ਹੈ ਉਹ ਮਨਜ਼ੂਰ ਕਰ ਲਿਆ ਗਿਆ। ਹੁਣ ਜਾਂ ਤਾਂ ਦੋ ਆਪਸ਼ਨਸ ਨੇ, ਇੱਕ ਤਾਂ ਉਹ ਹਾਈ ਕੋਰਟ ਦਾ ਰੁਖ ਕਰਨਗੇ ਜਾਂ ਫਿਰ ਦੁਬਾਰਾ ਜਲੰਧਰ ਦੇ ਵਿੱਚ ਜਿਮਣੀ ਚੋਣ ਹੋਏਗੀ। ਤਾਂ ਦੱਸ ਦਈਏ ਕਿ ਇੱਕ ਪਾਸੇ ਵਿਧਾਇਕ ਸ਼ੀਤਲ ਅੰਗੁਰਾਲ ਹੁਣਾਂ ਦੇ ਵੱਲੋਂ ਜੋ ਉਹਨਾਂ ਨੇ ਐਮਐਲਏ ਦੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ ਸੀ, ਉਸ ਨੂੰ ਵਾਪਸ ਲੈਣ ਦੇ ਲਈ ਇੱਕ ਲੈਟਰ ਲਿਖੀ ਗਈ, ਪਰ ਦੂਜੇ ਪਾਸੇ ਲੈਟਰ ਉਹ ਵੀ ਸਾਹਮਣੇ ਆਈ ਹੈ ਜਿੱਥੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੁਣਾਂ ਦੇ ਵੱਲੋਂ ਉਸ ਅਸਤੀਫੇ ਨੂੰ ਮਨਜ਼ੂਰ ਵੀ ਕਰ ਲਿਆ ਗਿਆ। ਇੱਕ ਲੈਟਰ ਤੀਹ ਤਰੀਕ ਨੂੰ ਲਿਖਿਆ ਗਿਆ ਤੇ ਇੱਕ ਲੈਟਰ ਇਕੱਤੀ ਤਰੀਕ ਨੂੰ ਲਿਖਿਆ ਗਿਆ। ਤਾਂ ਦੋਨੋਂ ਲੈਟਰ ਹੁਣ ਸਾਹਮਣੇ ਨੇ। ਤਾਂ ਦੱਸ ਦਈਏ ਕਿ ਦੇਖਣਾ ਇਹ ਹੋਏਗਾ ਕਿ ਵਿਧਾਨ ਸਭਾ ਸਪੀਕਰ ਨੇ ਅਸਤੀਫਾ ਮਨਜ਼ੂਰ ਤਾਂ ਕਰ ਲਿਆ ਹੈ, ਕਿ ਦੁਬਾਰਾ ਜਿਮਣੀ ਚੋਣ ਹੁੰਦੀ ਹੈ ਜਾਂ ਫਿਰ ਵਿਧਾਇਕ ਸ਼ੀਤਲ ਅੰਗੁਰਾਲ ਜਿਹੜੇ ਨੇ ਉਹ ਕੋਰਟ ਜਾਣਾ ਚਾਹੁਣਗੇ। ਤਾਂ ਸ਼ੀਤਲ ਅੰਗੁਰਾਲ ਹੁਣਾਂ ਦੇ ਕੋਲ ਹੁਣ ਇਹੀ ਆਪਸ਼ਨ ਹੈ ਕਿ ਉਹਨਾਂ ਨੂੰ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਣਾ ਪਏਗਾ। ਉਹਨਾਂ ਨੇ ਅਸਤੀਫਾ ਵਾਪਸ ਲੈਣ ਦੇ ਲਈ ਚਿੱਠੀ ਲਿਖੀ ਸੀ, ਪਰ ਕੁਲਤਾਰ ਸਿੰਘ ਸੰਧਵਾਂ ਵਿਧਾਨ ਸਭਾ ਦੇ ਸਪੀਕਰ ਹੁਣਾਂ ਦੇ ਵੱਲੋਂ ਉਹਨਾਂ ਦਾ ਅਸਤੀਫਾ ਮਨਜ਼ੂਰ ਕਰ ਲਿਆ ਗਿਆ। ਤਾਂ ਹਾਲਾਂਕਿ ਹੁਣ ਦੇਖਣਾ ਇਹ ਹੋਏਗਾ ਕਿ ਜਲੰਧਰ ਦੇ ਵਿੱਚ ਦੁਬਾਰਾ ਜਿਮਣੀ ਚੋਣ ਹੁੰਦੀ ਹੈ ਜਾਂ ਫਿਰ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਇਆ ਜਾਏਗਾ। ਜਲੰਧਰ ਪੱਛਮੀ ਤੋਂ ਵਿਧਾਇਕ ਸ਼ੀਤਲ ਅੰਗੁਰਾਲ ਹੁਣਾਂ ਦੇ ਵੱਲੋਂ ਜਿੱਥੇ ਇੱਕ ਪਾਸੇ ਅਸਤੀਫਾ ਵਾਪਸ ਲੈਣ ਦੇ ਲਈ ਇੱਕ ਲੈਟਰ ਜਾਰੀ ਕੀਤਾ ਗਿਆ ਸੀ, ਉੱਥੇ ਦੂਜੇ ਪਾਸੇ ਹੁਣ ਅਸਤੀਫਾ ਮਨਜ਼ੂਰ ਹੋਣ ਦੀ Exclusive Copy ਸਾਹਮਣੇ ਆ ਗਈ। ਤਾਂ ਦੱਸ ਦਈਏ ਕਿ ਤੀਹ ਤਰੀਕ ਨੂੰ ਜਿੱਥੇ ਸ਼ੀਤਲ ਅੰਗੁਰਾਲ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੁਣਾਂ ਦੇ ਨਾਮ ਇੱਕ ਲੈਟਰ ਲਿਖਦੇ ਨੇ ਤੇ ਕਹਿੰਦੇ ਨੇ ਕਿ ਉਹ ਅਸਤੀਫਾ ਵਾਪਸ ਲੈਂਦੇ ਨੇ ਕਿਉਂਕਿ ਉਹ ਨਹੀਂ ਚਾਹੁੰਦੇ ਕਿ ਦੁਬਾਰਾ ਤੋਂ ਚੋਣਾਂ ਹੋਣ, ਜਿਸ ਦੇ ਨਾਲ ਫੰਡਾਂ ਦੀ ਦੁਬਾਰਾ ਤੋਂ ਵਰਤੋਂ ਹੋਵੇ, ਉਹ ਲੋਕਾਂ ਦਾ ਪੈਸਾ ਬਰਬਾਦ ਨਹੀਂ ਕਰਨਾ ਚਾਹੁੰਦੇ। ਪਰ ਹੁਣ ਦੂਜੇ ਪਾਸੇ Exclusive Copy ਸਾਹਮਣੇ ਆਈ ਹੈ, ਜਿਸ ਵਿੱਚ ਸ਼ੀਤਲ ਅੰਗੁਰਾਲ ਹੁਣਾਂ ਦਾ ਅਸਤੀਫਾ ਜਿਹੜਾ ਹੈ ਉਹ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੁਣਾਂ ਨੇ ਮਨਜ਼ੂਰ ਕਰ ਲਿਆ। ਇਹ ਦੋ ਲੈਟਰ ਤੁਹਾਨੂੰ ਦਿਖਾ ਰਹੇ ਹਾਂ, ਇਹਨਾਂ ਦੇ ਉੱਤੇ ਤਰੀਕਾਂ ਦੀ ਜੇ ਤੁਸੀਂ ਗੌਰ ਕਰੋਗੇ ਤਾਂ ਸ਼ੀਤਲ ਅੰਗੁਰਾਲ ਹੁਣਾਂ ਦੇ ਵੱਲੋਂ ਜੋ ਅਸਤੀਫਾ ਵਾਪਸ ਲੈਣ ਦੇ ਲਈ ਲੈਟਰ ਲਿਖਿਆ ਗਿਆ ਸੀ ਉਹ ਤੀਹ ਮਈ ਨੂੰ ਲਿਖਿਆ ਗਿਆ ਸੀ, ਔਰ ਜੋ ਅਸਤੀਫਾ ਮਨਜ਼ੂਰ ਵਾਲਾ ਲੈਟਰ ਹੈ ਉਹ ਇਕੱਤੀ ਮਈ ਨੂੰ ਜਾਰੀ ਹੋਇਆ ਸੀ। ਤਾਂ ਇਹ ਦੋ ਅਲੱਗ-ਅਲੱਗ ਪਹਿਲੂ ਨੇ। ਹਾਲਾਂਕਿ ਹੁਣ ਦੇਖਣਾ ਹੋਏਗਾ ਕਿ ਸ਼ੀਤਲ ਅੰਗੁਰਾਲ ਹਾਈ ਕੋਰਟ ਦਾ ਰੁਖ ਕਰਦੇ ਨੇ ਜਾਂ ਫਿਰ ਨਹੀਂ, ਕਿਉਂਕਿ ਉਹਨਾਂ ਨੇ ਆਪਣੇ ਲੈਟਰ ਦੇ ਵਿੱਚ ਲਿਖਿਆ ਸੀ ਕਿ ਮੈਂ ਪੰਜਾਬ ਦੇ ਹੱਕ ਵਿੱਚ ਮੈਂ ਵਿਧਾਨ ਸਭਾ ਪੰਜਾਬ M L A the membership ਤੋਂ ਆਪਣਾ ਅਸਤੀਫਾ ਤੁਰੰਤ ਪ੍ਰਭਾਵ ਤੋਂ ਵਾਪਸ ਲੈ ਰਿਹਾ ਹਾਂ। ਮੈਂ ਆਪਣੇ ਸ਼ੁਭ ਚਿੰਤਕਾਂ ਦੇ ਨਾਲ ਸਲਾਹ ਤੋਂ ਬਾਅਦ ਇਹ ਫੈਸਲਾ ਲਿਆ ਹੈ, ਕਿਉਂਕਿ ਮੇਰੇ ਅਸਤੀਫਾ ਦੇਣ ਤੋਂ ਬਾਅਦ ਦੁਬਾਰਾ ਚੋਣਾਂ ਹੋਣਗੀਆਂ, ਲੋਕਾਂ ਦੇ ਖਜ਼ਾਨੇ ਦੀ ਵੱਡੀ ਰਕਮ ਦੁਬਾਰਾ ਖਰਚ ਹੋਏਗੀ ਔਰ ਮੈਂ ਚੋਣਾਂ ਤੇ ਸਰਕਾਰੀ ਫੰਡ ਬਰਬਾਦ ਨਹੀਂ ਕਰਨਾ ਚਾਹੁੰਦਾ। ਹੁਣ ਤੋਂ ਮੈਂ ਕਿਸੇ ਹੋਰ ਸਿਆਸੀ ਪਾਰਟੀ ਦਾ ਹਿੱਸਾ ਨਹੀਂ ਹਾਂ। ਆਦਰ ਸਹਿਤ ਸ਼ੀਤਲ ਅੰਗੁਰਾਲ, ਐਮਐਲਏ ਜਲੰਧਰ ਪੱਛਮੀ। ਤਾਂ ਇਹ ਉਹਨਾਂ ਨੇ ਲੈਟਰ ਤੀਹ ਤਰੀਕ ਨੂੰ ਲਿਖਿਆ, ਜਿਸ ਨੂੰ ਅੱਗੇ ਸੈਕਟਰੀ ਦੇ ਵੱਲੋਂ ਮਾਰਕ ਵੀ ਕੀਤਾ ਗਿਆ। ਔਰ ਹੁਣ ਇੱਕ ਹੋਰ ਲੈਟਰ ਸਾਹਮਣੇ ਆਇਆ ਹੈ, ਜਿਸ ਵਿੱਚ ਇਹ ਲਿਖਿਆ ਗਿਆ ਹੈ ਕਿ ਉਹਨਾਂ ਦਾ ਅਸਤੀਫਾ ਜਿਹੜਾ ਹੈ ਉਹ ਮਨਜ਼ੂਰ ਕਰ ਲਿਆ ਗਿਆ। ਹੁਣ ਜਾਂ ਤਾਂ ਦੋ ਆਪਸ਼ਨਸ ਨੇ, ਇੱਕ ਤਾਂ ਉਹ ਹਾਈ ਕੋਰਟ ਦਾ ਰੁਖ ਕਰਨਗੇ ਜਾਂ ਫਿਰ ਦੁਬਾਰਾ ਜਲੰਧਰ ਦੇ ਵਿੱਚ ਜਿਮਣੀ ਚੋਣ ਹੋਏਗੀ। ਤਾਂ ਦੱਸ ਦਈਏ ਕਿ ਇੱਕ ਪਾਸੇ ਵਿਧਾਇਕ ਸ਼ੀਤਲ ਅੰਗੁਰਾਲ ਹੁਣਾਂ ਦੇ ਵੱਲੋਂ ਜੋ ਉਹਨਾਂ ਨੇ ਐਮਐਲਏ ਦੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ ਸੀ, ਉਸ ਨੂੰ ਵਾਪਸ ਲੈਣ ਦੇ ਲਈ ਇੱਕ ਲੈਟਰ ਲਿਖੀ ਗਈ, ਪਰ ਦੂਜੇ ਪਾਸੇ ਲੈਟਰ ਉਹ ਵੀ ਸਾਹਮਣੇ ਆਈ ਹੈ ਜਿੱਥੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੁਣਾਂ ਦੇ ਵੱਲੋਂ ਉਸ ਅਸਤੀਫੇ ਨੂੰ ਮਨਜ਼ੂਰ ਵੀ ਕਰ ਲਿਆ ਗਿਆ। ਇੱਕ ਲੈਟਰ ਤੀਹ ਤਰੀਕ ਨੂੰ ਲਿਖਿਆ ਗਿਆ ਤੇ ਇੱਕ ਲੈਟਰ ਇਕੱਤੀ ਤਰੀਕ ਨੂੰ ਲਿਖਿਆ ਗਿਆ। ਤਾਂ ਦੋਨੋਂ ਲੈਟਰ ਹੁਣ ਸਾਹਮਣੇ ਨੇ। ਤਾਂ ਦੱਸ ਦਈਏ ਕਿ ਦੇਖਣਾ ਇਹ ਹੋਏਗਾ ਕਿ ਵਿਧਾਨ ਸਭਾ ਸਪੀਕਰ ਨੇ ਅਸਤੀਫਾ ਮਨਜ਼ੂਰ ਤਾਂ ਕਰ ਲਿਆ ਹੈ, ਕਿ ਦੁਬਾਰਾ ਜਿਮਣੀ ਚੋਣ ਹੁੰਦੀ ਹੈ ਜਾਂ ਫਿਰ ਵਿਧਾਇਕ ਸ਼ੀਤਲ ਅੰਗੁਰਾਲ ਜਿਹੜੇ ਨੇ ਉਹ ਕੋਰਟ ਜਾਣਾ ਚਾਹੁਣਗੇ। ਤਾਂ ਸ਼ੀਤਲ ਅੰਗੁਰਾਲ ਹੁਣਾਂ ਦੇ ਕੋਲ ਹੁਣ ਇਹੀ ਆਪਸ਼ਨ ਹੈ ਕਿ ਉਹਨਾਂ ਨੂੰ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਣਾ ਪਏਗਾ। ਉਹਨਾਂ ਨੇ ਅਸਤੀਫਾ ਵਾਪਸ ਲੈਣ ਦੇ ਲਈ ਚਿੱਠੀ ਲਿਖੀ ਸੀ, ਪਰ ਕੁਲਤਾਰ ਸਿੰਘ ਸੰਧਵਾਂ ਵਿਧਾਨ ਸਭਾ ਦੇ ਸਪੀਕਰ ਹੁਣਾਂ ਦੇ ਵੱਲੋਂ ਉਹਨਾਂ ਦਾ ਅਸਤੀਫਾ ਮਨਜ਼ੂਰ ਕਰ ਲਿਆ ਗਿਆ। ਤਾਂ ਹਾਲਾਂਕਿ ਹੁਣ ਦੇਖਣਾ ਇਹ ਹੋਏਗਾ ਕਿ ਜਲੰਧਰ ਦੇ ਵਿੱਚ ਦੁਬਾਰਾ ਜਿਮਣੀ ਚੋਣ ਹੁੰਦੀ ਹੈ ਜਾਂ ਫਿਰ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਇਆ ਜਾਏਗਾ। ਜਲੰਧਰ ਪੱਛਮੀ ਤੋਂ ਵਿਧਾਇਕ ਸ਼ੀਤਲ ਅੰਗੁਰਾਲ ਹੁਣਾਂ ਦੇ ਵੱਲੋਂ ਜਿੱਥੇ ਇੱਕ ਪਾਸੇ ਅਸਤੀਫਾ ਵਾਪਸ ਲੈਣ ਦੇ ਲਈ ਇੱਕ ਲੈਟਰ ਜਾਰੀ ਕੀਤਾ ਗਿਆ ਸੀ, ਉੱਥੇ ਦੂਜੇ ਪਾਸੇ ਹੁਣ ਅਸਤੀਫਾ ਮਨਜ਼ੂਰ ਹੋਣ ਦੀ Exclusive Copy ਸਾਹਮਣੇ ਆ ਗਈ। ਤਾਂ ਦੱਸ ਦਈਏ ਕਿ ਤੀਹ ਤਰੀਕ ਨੂੰ ਜਿੱਥੇ ਸ਼ੀਤਲ ਅੰਗੁਰਾਲ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੁਣਾਂ ਦੇ ਨਾਮ ਇੱਕ ਲੈਟਰ ਲਿਖਦੇ ਨੇ ਤੇ ਕਹਿੰਦੇ ਨੇ ਕਿ ਉਹ ਅਸਤੀਫਾ ਵਾਪਸ ਲੈਂਦੇ ਨੇ ਕਿਉਂਕਿ ਉਹ ਨਹੀਂ ਚਾਹੁੰਦੇ ਕਿ ਦੁਬਾਰਾ ਤੋਂ ਚੋਣਾਂ ਹੋਣ, ਜਿਸ ਦੇ ਨਾਲ ਫੰਡਾਂ ਦੀ ਦੁਬਾਰਾ ਤੋਂ ਵਰਤੋਂ ਹੋਵੇ, ਉਹ ਲੋਕਾਂ ਦਾ ਪੈਸਾ ਬਰਬਾਦ ਨਹੀਂ ਕਰਨਾ ਚਾਹੁੰਦੇ। ਪਰ ਹੁਣ ਦੂਜੇ ਪਾਸੇ Exclusive ਕਾਪੀ ਸਾਹਮਣੇ ਆਈ ਹੈ, ਜਿਸ ਵਿੱਚ ਸ਼ੀਤਲ ਅੰਗੁਰਾਲ ਹੁਣਾਂ ਦਾ ਅਸਤੀਫਾ ਜਿਹੜਾ ਹੈ ਉਹ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੁਣਾਂ ਨੇ ਮਨਜ਼ੂਰ ਕਰ ਲਿਆ। ਇਹ ਦੋ ਲੈਟਰ ਤੁਹਾਨੂੰ ਦਿਖਾ ਰਹੇ ਹਾਂ, ਇਹਨਾਂ ਦੇ ਉੱਤੇ ਤਰੀਕਾਂ ਦੀ ਜੇ ਤੁਸੀਂ ਗੌਰ ਕਰੋਗੇ ਤਾਂ ਸ਼ੀਤਲ ਅੰਗੁਰਾਲ ਹੁਣਾਂ ਦੇ ਵੱਲੋਂ ਜੋ ਅਸਤੀਫਾ ਵਾਪਸ ਲੈਣ ਦੇ ਲਈ ਲੈਟਰ ਲਿਖਿਆ ਗਿਆ ਸੀ ਉਹ ਤੀਹ ਮਈ ਨੂੰ ਲਿਖਿਆ ਗਿਆ ਸੀ ਔਰ ਜੋ ਅਸਤੀਫਾ ਮਨਜ਼ੂਰ ਵਾਲਾ ਲੈਟਰ ਹੈ ਉਹ ਇਕੱਤੀ ਮਈ ਨੂੰ ਜਾਰੀ ਹੋਇਆ ਸੀ। ਤਾਂ ਇਹ ਦੋ ਅਲੱਗ-ਅਲੱਗ ਪਹਿਲੂ ਨੇ। ਹਾਲਾਂਕਿ ਹੁਣ ਦੇਖਣਾ ਹੋਏਗਾ ਕਿ ਸ਼ੀਤਲ ਅੰਗੁਰਾਲ ਹਾਈ ਕੋਰਟ ਦਾ ਰੁਖ ਕਰਦੇ ਨੇ ਜਾਂ ਫਿਰ ਨਹੀਂ, ਕਿਉਂਕਿ ਉਹਨਾਂ ਨੇ ਆਪਣੇ ਲੈਟਰ ਦੇ ਵਿੱਚ ਲਿਖਿਆ ਸੀ ਕਿ ਮੈਂ ਪੰਜਾਬ ਦੇ ਹੱਕ ਵਿੱਚ ਮੈਂ ਵਿਧਾਨ ਸਭਾ ਪੰਜਾਬ ਐਮਐਲਏ ਦੀ ਮੈਂਬਰਸ਼ਿਪ ਤੋਂ ਆਪਣਾ ਅਸਤੀਫਾ ਤੁਰੰਤ ਪ੍ਰਭਾਵ ਤੋਂ ਵਾਪਸ ਲੈ ਰਿਹਾ ਹਾਂ। ਮੈਂ ਆਪਣੇ ਸ਼ੁਭ ਚਿੰਤਕਾਂ ਦੇ ਨਾਲ ਸਲਾਹ ਤੋਂ ਬਾਅਦ ਇਹ ਫੈਸਲਾ ਲਿਆ ਹੈ, ਕਿਉਂਕਿ ਮੇਰੇ ਅਸਤੀਫਾ ਦੇਣ ਤੋਂ ਬਾਅਦ ਦੁਬਾਰਾ ਚੋਣਾਂ ਹੋਣਗੀਆਂ, ਲੋਕਾਂ ਦੇ ਖਜ਼ਾਨੇ ਦੀ ਵੱਡੀ ਰਕਮ ਦੁਬਾਰਾ ਖਰਚ ਹੋਏਗੀ ਔਰ ਮੈਂ ਚੋਣਾਂ ਤੇ ਸਰਕਾਰੀ ਫੰਡ ਬਰਬਾਦ ਨਹੀਂ ਕਰਨਾ ਚਾਹੁੰਦਾ। ਹੁਣ ਤੋਂ ਮੈਂ ਕਿਸੇ ਹੋਰ ਸਿਆਸੀ ਪਾਰਟੀ ਦਾ ਹਿੱਸਾ ਨਹੀਂ ਹਾਂ। ਆਦਰ ਸਹਿਤ ਸ਼ੀਤਲ ਅੰਗੁਰਾਲ, ਐਮਐਲਏ ਜਲੰਧਰ ਪੱਛਮੀ। ਤਾਂ ਇਹ ਉਹਨਾਂ ਨੇ ਲੈਟਰ ਤੀਹ ਤਰੀਕ ਨੂੰ ਲਿਖਿਆ, ਜਿਸ ਨੂੰ ਅੱਗੇ ਸੈਕਟਰੀ ਦੇ ਵੱਲੋਂ ਮਾਰਕ ਵੀ ਕੀਤਾ ਗਿਆ। ਔਰ ਹੁਣ ਇੱਕ ਹੋਰ ਲੈਟਰ ਸਾਹਮਣੇ ਆਇਆ ਹੈ ਜਿਸ ਵਿੱਚ ਇਹ ਲਿਖਿਆ ਗਿਆ ਹੈ ਕਿ ਉਹਨਾਂ ਦਾ ਅਸਤੀਫਾ ਜਿਹੜਾ ਹੈ ਉਹ ਮਨਜ਼ੂਰ ਕਰ ਲਿਆ ਗਿਆ। ਹੁਣ ਜਾਂ ਤਾਂ ਦੋ ਆਪਸ਼ਨਸ ਨੇ, ਇੱਕ ਤਾਂ ਉਹ ਹਾਈ ਕੋਰਟ ਦਾ ਰੁਖ ਕਰਨਗੇ ਜਾਂ ਫਿਰ ਦੁਬਾਰਾ ਜਲੰਧਰ ਦੇ ਵਿੱਚ ਜਿਮਣੀ ਚੋਣ ਹੋਏਗੀ। ਤਾਂ ਦੱਸ ਦਈਏ ਕਿ ਇੱਕ ਪਾਸੇ ਵਿਧਾਇਕ ਸ਼ੀਤਲ ਅੰਗੁਰਾਲ ਹੁਣਾਂ ਦੇ ਵੱਲੋਂ ਜੋ ਉਹਨਾਂ ਨੇ ਐਮਐਲਏ ਦੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ ਸੀ ਉਸ ਨੂੰ ਵਾਪਸ ਲੈਣ ਦੇ ਲਈ ਇੱਕ ਲੈਟਰ ਲਿਖੀ ਗਈ, ਪਰ ਦੂਜੇ ਪਾਸੇ ਲੈਟਰ ਉਹ ਵੀ ਸਾਹਮਣੇ ਆਈ ਹੈ ਜਿੱਥੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੁਣਾਂ ਦੇ ਵੱਲੋਂ ਉਸ ਅਸਤੀਫੇ ਨੂੰ ਮਨਜ਼ੂਰ ਵੀ ਕਰ ਲਿਆ ਗਿਆ। ਇੱਕ ਲੈਟਰ ਤੀਹ ਤਰੀਕ ਨੂੰ ਲਿਖਿਆ ਗਿਆ ਤੇ ਇੱਕ ਲੈਟਰ ਇਕੱਤੀ ਤਰੀਕ ਨੂੰ ਲਿਖਿਆ ਗਿਆ। ਤਾਂ ਦੋਨੋਂ ਲੈਟਰ ਹੁਣ ਸਾਹਮਣੇ ਨੇ। ਤਾਂ ਦੱਸ ਦਈਏ ਕਿ ਦੇਖਣਾ ਇਹ ਹੋਏਗਾ ਕਿ ਵਿਧਾਨ ਸਭਾ ਸਪੀਕਰ ਨੇ ਅਸਤੀਫਾ ਮਨਜ਼ੂਰ ਤਾਂ ਕਰ ਲਿਆ ਹੈ, ਕਿ ਦੁਬਾਰਾ ਜਿਮਣੀ ਚੋਣ ਹੁੰਦੀ ਹੈ ਜਾਂ ਫਿਰ ਵਿਧਾਇਕ ਸ਼ੀਤਲ ਅੰਗੁਰਾਲ ਜਿਹੜੇ ਨੇ ਉਹ ਕੋਰਟ ਜਾਣਾ ਚਾਹੁਣਗੇ। ਤਾਂ ਸ਼ੀਤਲ ਅੰਗੁਰਾਲ ਹੁਣਾਂ ਦੇ ਕੋਲ ਹੁਣ ਇਹੀ ਆਪਸ਼ਨ ਹੈ ਕਿ ਉਹਨਾਂ ਨੂੰ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਣਾ ਪਏਗਾ। ਉਹਨਾਂ ਨੇ ਅਸਤੀਫਾ ਵਾਪਸ ਲੈਣ ਦੇ ਲਈ ਚਿੱਠੀ ਲਿਖੀ ਸੀ, ਪਰ ਕੁਲਤਾਰ ਸਿੰਘ ਸੰਧਵਾਂ ਵਿਧਾਨ ਸਭਾ ਦੇ ਸਪੀਕਰ ਹੁਣਾਂ ਦੇ ਵੱਲੋਂ ਉਹਨਾਂ ਦਾ ਅਸਤੀਫਾ ਮਨਜ਼ੂਰ ਕਰ ਲਿਆ ਗਿਆ। ਤਾਂ ਹਾਲਾਂਕਿ ਹੁਣ ਦੇਖਣਾ ਇਹ ਹੋਏਗਾ ਕਿ ਜਲੰਧਰ ਦੇ ਵਿੱਚ ਦੁਬਾਰਾ ਜਿਮਣੀ ਚੋਣ ਹੁੰਦੀ ਹੈ ਜਾਂ ਫਿਰ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਇਆ ਜਾਏਗਾ।
ਜਲੰਧਰ ਪੱਛਮੀ ਤੋਂ ਵਿਧਾਇਕ ਸ਼ੀਤਲ ਅੰਗੁਰਾਲ ਹੁਣਾਂ ਦੇ ਵੱਲੋਂ ਜਿੱਥੇ ਇੱਕ ਪਾਸੇ ਅਸਤੀਫਾ ਵਾਪਸ ਲੈਣ ਦੇ ਲਈ ਇੱਕ ਲੈਟਰ ਜਾਰੀ ਕੀਤਾ ਗਿਆ ਸੀ, ਉੱਥੇ ਦੂਜੇ ਪਾਸੇ ਹੁਣ ਅਸਤੀਫਾ ਮਨਜ਼ੂਰ ਹੋਣ ਦੀ Exclusive Copy ਸਾਹਮਣੇ ਆ ਗਈ। ਤਾਂ ਦੱਸ ਦਈਏ ਕਿ ਤੀਹ ਤਰੀਕ ਨੂੰ ਜਿੱਥੇ ਸ਼ੀਤਲ ਅੰਗੁਰਾਲ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੁਣਾਂ ਦੇ ਨਾਮ ਇੱਕ ਲੈਟਰ ਲਿਖਦੇ ਨੇ ਤੇ ਕਹਿੰਦੇ ਨੇ ਕਿ ਉਹ ਅਸਤੀਫਾ ਵਾਪਸ ਲੈਂਦੇ ਨੇ ਕਿਉਂਕਿ ਉਹ ਨਹੀਂ ਚਾਹੁੰਦੇ ਕਿ ਦੁਬਾਰਾ ਤੋਂ ਚੋਣਾਂ ਹੋਣ, ਜਿਸ ਦੇ ਨਾਲ ਫੰਡਾਂ ਦੀ ਦੁਬਾਰਾ ਤੋਂ ਵਰਤੋਂ ਹੋਵੇ, ਉਹ ਲੋਕਾਂ ਦਾ ਪੈਸਾ ਬਰਬਾਦ ਨਹੀਂ ਕਰਨਾ ਚਾਹੁੰਦੇ। ਪਰ ਹੁਣ ਦੂਜੇ ਪਾਸੇ Exclusive Copy ਸਾਹਮਣੇ ਆਈ ਹੈ, ਜਿਸ ਵਿੱਚ ਸ਼ੀਤਲ ਅੰਗੁਰਾਲ ਹੁਣਾਂ ਦਾ ਅਸਤੀਫਾ ਜਿਹੜਾ ਹੈ ਉਹ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੁਣਾਂ ਨੇ ਮਨਜ਼ੂਰ ਕਰ ਲਿਆ। ਇਹ ਦੋ ਲੈਟਰ ਤੁਹਾਨੂੰ ਦਿਖਾ ਰਹੇ ਹਾਂ, ਇਹਨਾਂ ਦੇ ਉੱਤੇ ਤਰੀਕਾਂ ਦੀ ਜੇ ਤੁਸੀਂ ਗੌਰ ਕਰੋਗੇ ਤਾਂ ਸ਼ੀਤਲ ਅੰਗੁਰਾਲ ਹੁਣਾਂ ਦੇ ਵੱਲੋਂ ਜੋ ਅਸਤੀਫਾ ਵਾਪਸ ਲੈਣ ਦੇ ਲਈ ਲੈਟਰ ਲਿਖਿਆ ਗਿਆ ਸੀ ਉਹ ਤੀਹ ਮਈ ਨੂੰ ਲਿਖਿਆ ਗਿਆ ਸੀ, ਔਰ ਜੋ ਅਸਤੀਫਾ ਮਨਜ਼ੂਰ ਵਾਲਾ ਲੈਟਰ ਹੈ ਉਹ ਇਕੱਤੀ ਮਈ ਨੂੰ ਜਾਰੀ ਹੋਇਆ ਸੀ। ਤਾਂ ਇਹ ਦੋ ਅਲੱਗ-ਅਲੱਗ ਪਹਿਲੂ ਨੇ। ਹਾਲਾਂਕਿ ਹੁਣ ਦੇਖਣਾ ਹੋਏਗਾ ਕਿ ਸ਼ੀਤਲ ਅੰਗੁਰਾਲ ਹਾਈ ਕੋਰਟ ਦਾ ਰੁਖ ਕਰਦੇ ਨੇ ਜਾਂ ਫਿਰ ਨਹੀਂ, ਕਿਉਂਕਿ ਉਹਨਾਂ ਨੇ ਆਪਣੇ ਲੈਟਰ ਦੇ ਵਿੱਚ ਲਿਖਿਆ ਸੀ ਕਿ ਮੈਂ ਪੰਜਾਬ ਦੇ ਹੱਕ ਵਿੱਚ ਮੈਂ ਵਿਧਾਨ ਸਭਾ ਪੰਜਾਬ ਐਮਐਲਏ ਦੀ ਮੈਂਬਰਸ਼ਿਪ ਤੋਂ ਆਪਣਾ ਅਸਤੀਫਾ ਤੁਰੰਤ ਪ੍ਰਭਾਵ ਤੋਂ ਵਾਪਸ ਲੈ ਰਿਹਾ ਹਾਂ। ਮੈਂ ਆਪਣੇ ਸ਼ੁਭ ਚਿੰਤਕਾਂ ਦੇ ਨਾਲ ਸਲਾਹ ਤੋਂ ਬਾਅਦ ਇਹ ਫੈਸਲਾ ਲਿਆ ਹੈ, ਕਿਉਂਕਿ ਮੇਰੇ ਅਸਤੀਫਾ ਦੇਣ ਤੋਂ ਬਾਅਦ ਦੁਬਾਰਾ ਚੋਣਾਂ ਹੋਣਗੀਆਂ, ਲੋਕਾਂ ਦੇ ਖਜ਼ਾਨੇ ਦੀ ਵੱਡੀ ਰਕਮ ਦੁਬਾਰਾ ਖਰਚ ਹੋਏਗੀ ਔਰ ਮੈਂ ਚੋਣਾਂ ਤੇ ਸਰਕਾਰੀ ਫੰਡ ਬਰਬਾਦ ਨਹੀਂ ਕਰਨਾ ਚਾਹੁੰਦਾ। ਹੁਣ ਤੋਂ ਮੈਂ ਕਿਸੇ ਹੋਰ ਸਿਆਸੀ ਪਾਰਟੀ ਦਾ ਹਿੱਸਾ ਨਹੀਂ ਹਾਂ। ਆਦਰ ਸਹਿਤ ਸ਼ੀਤਲ ਅੰਗੁਰਾਲ, ਐਮਐਲਏ ਜਲੰਧਰ ਪੱਛਮੀ। ਤਾਂ ਇਹ ਉਹਨਾਂ ਨੇ ਲੈਟਰ ਤੀਹ ਤਰੀਕ ਨੂੰ ਲਿਖਿਆ, ਜਿਸ ਨੂੰ ਅੱਗੇ ਸੈਕਟਰੀ ਦੇ ਵੱਲੋਂ ਮਾਰਕ ਵੀ ਕੀਤਾ ਗਿਆ। ਔਰ ਹੁਣ ਇੱਕ ਹੋਰ ਲੈਟਰ ਸਾਹਮਣੇ ਆਇਆ ਹੈ ਜਿਸ ਵਿੱਚ ਇਹ ਲਿਖਿਆ ਗਿਆ ਹੈ ਕਿ ਉਹਨਾਂ ਦਾ ਅਸਤੀਫਾ ਜਿਹੜਾ ਹੈ ਉਹ ਮਨਜ਼ੂਰ ਕਰ ਲਿਆ ਗਿਆ। ਹੁਣ ਜਾਂ ਤਾਂ ਦੋ ਆਪਸ਼ਨਸ ਨੇ, ਇੱਕ ਤਾਂ ਉਹ ਹਾਈ ਕੋਰਟ ਦਾ ਰੁਖ ਕਰਨਗੇ ਜਾਂ ਫਿਰ ਦੁਬਾਰਾ ਜਲੰਧਰ ਦੇ ਵਿੱਚ ਜਿਮਣੀ ਚੋਣ ਹੋਏਗੀ। ਤਾਂ ਦੱਸ ਦਈਏ ਕਿ ਇੱਕ ਪਾਸੇ ਵਿਧਾਇਕ ਸ਼ੀਤਲ ਅੰਗੁਰਾਲ ਹੁਣਾਂ ਦੇ ਵੱਲੋਂ ਜੋ ਉਹਨਾਂ ਨੇ ਐਮਐਲਏ ਦੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ ਸੀ ਉਸ ਨੂੰ ਵਾਪਸ ਲੈਣ ਦੇ ਲਈ ਇੱਕ ਲੈਟਰ ਲਿਖੀ ਗਈ, ਪਰ ਦੂਜੇ ਪਾਸੇ ਲੈਟਰ ਉਹ ਵੀ ਸਾਹਮਣੇ ਆਈ ਹੈ ਜਿੱਥੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੁਣਾਂ ਦੇ ਵੱਲੋਂ ਉਸ ਅਸਤੀਫੇ ਨੂੰ ਮਨਜ਼ੂਰ ਵੀ ਕਰ ਲਿਆ ਗਿਆ। ਇੱਕ ਲੈਟਰ ਤੀਹ ਤਰੀਕ ਨੂੰ ਲਿਖਿਆ ਗਿਆ ਤੇ ਇੱਕ ਲੈਟਰ ਇਕੱਤੀ ਤਰੀਕ ਨੂੰ ਲਿਖਿਆ ਗਿਆ। ਤਾਂ ਦੋਨੋਂ ਲੈਟਰ ਹੁਣ ਸਾਹਮਣੇ ਨੇ। ਤਾਂ ਦੱਸ ਦਈਏ ਕਿ ਦੇਖਣਾ ਇਹ ਹੋਏਗਾ ਕਿ ਵਿਧਾਨ ਸਭਾ ਸਪੀਕਰ ਨੇ ਅਸਤੀਫਾ ਮਨਜ਼ੂਰ ਤਾਂ ਕਰ ਲਿਆ ਹੈ, ਕਿ ਦੁਬਾਰਾ ਜਿਮਣੀ ਚੋਣ ਹੁੰਦੀ ਹੈ ਜਾਂ ਫਿਰ ਵਿਧਾਇਕ ਸ਼ੀਤਲ ਅੰਗੁਰਾਲ ਜਿਹੜੇ ਨੇ ਉਹ ਕੋਰਟ ਜਾਣਾ ਚਾਹੁਣਗੇ। ਤਾਂ ਸ਼ੀਤਲ ਅੰਗੁਰਾਲ ਹੁਣਾਂ ਦੇ ਕੋਲ ਹੁਣ ਇਹੀ ਆਪਸ਼ਨ ਹੈ ਕਿ ਉਹਨਾਂ ਨੂੰ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਣਾ ਪਏਗਾ। ਉਹਨਾਂ ਨੇ ਅਸਤੀਫਾ ਵਾਪਸ ਲੈਣ ਦੇ ਲਈ ਚਿੱਠੀ ਲਿਖੀ ਸੀ, ਪਰ ਕੁਲਤਾਰ ਸਿੰਘ ਸੰਧਵਾਂ ਵਿਧਾਨ ਸਭਾ ਦੇ ਸਪੀਕਰ ਹੁਣਾਂ ਦੇ ਵੱਲੋਂ ਉਹਨਾਂ ਦਾ ਅਸਤੀਫਾ ਮਨਜ਼ੂਰ ਕਰ ਲਿਆ ਗਿਆ। ਤਾਂ ਹਾਲਾਂਕਿ ਹੁਣ ਦੇਖਣਾ ਇਹ ਹੋਏਗਾ ਕਿ ਜਲੰਧਰ ਦੇ ਵਿੱਚ ਦੁਬਾਰਾ ਜਿਮਣੀ ਚੋਣ ਹੁੰਦੀ ਹੈ ਜਾਂ ਫਿਰ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਇਆ ਜਾਏਗਾ। ਜਲੰਧਰ ਪੱਛਮੀ ਤੋਂ ਵਿਧਾਇਕ ਸ਼ੀਤਲ ਅੰਗੁਰਾਲ ਹੁਣਾਂ ਦੇ ਵੱਲੋਂ ਜਿੱਥੇ ਇੱਕ ਪਾਸੇ ਅਸਤੀਫਾ ਵਾਪਸ ਲੈਣ ਦੇ ਲਈ ਇੱਕ ਲੈਟਰ ਜਾਰੀ ਕੀਤਾ ਗਿਆ ਸੀ, ਉੱਥੇ ਦੂਜੇ ਪਾਸੇ ਹੁਣ ਅਸਤੀਫਾ ਮਨਜ਼ੂਰ ਹੋਣ ਦੀ Exclusive Copy ਸਾਹਮਣੇ ਆ ਗਈ। ਤਾਂ ਦੱਸ ਦਈਏ ਕਿ ਤੀਹ ਤਰੀਕ ਨੂੰ ਜਿੱਥੇ ਸ਼ੀਤਲ ਅੰਗੁਰਾਲ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੁਣਾਂ ਦੇ ਨਾਮ ਇੱਕ ਲੈਟਰ ਲਿਖਦੇ ਨੇ ਤੇ ਕਹਿੰਦੇ ਨੇ ਕਿ ਉਹ ਅਸਤੀਫਾ ਵਾਪਸ ਲੈਂਦੇ ਨੇ ਕਿਉਂਕਿ ਉਹ ਨਹੀਂ ਚਾਹੁੰਦੇ ਕਿ ਦੁਬਾਰਾ ਤੋਂ ਚੋਣਾਂ ਹੋਣ, ਜਿਸ ਦੇ ਨਾਲ ਫੰਡਾਂ ਦੀ ਦੁਬਾਰਾ ਤੋਂ ਵਰਤੋਂ ਹੋਵੇ, ਉਹ ਲੋਕਾਂ ਦਾ ਪੈਸਾ ਬਰਬਾਦ ਨਹੀਂ ਕਰਨਾ ਚਾਹੁੰਦੇ। ਪਰ ਹੁਣ ਦੂਜੇ ਪਾਸੇ Exclusive Copy ਸਾਹਮਣੇ ਆਈ ਹੈ, ਜਿਸ ਵਿੱਚ ਸ਼ੀਤਲ ਅੰਗੁਰਾਲ ਹੁਣਾਂ ਦਾ ਅਸਤੀਫਾ ਜਿਹੜਾ ਹੈ ਉਹ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੁਣਾਂ ਨੇ ਮਨਜ਼ੂਰ ਕਰ ਲਿਆ। ਇਹ ਦੋ ਲੈਟਰ ਤੁਹਾਨੂੰ ਦਿਖਾ ਰਹੇ ਹਾਂ, ਇਹਨਾਂ ਦੇ ਉੱਤੇ ਤਰੀਕਾਂ ਦੀ ਜੇ ਤੁਸੀਂ ਗੌਰ ਕਰੋਗੇ ਤਾਂ ਸ਼ੀਤਲ ਅੰਗੁਰਾਲ ਹੁਣਾਂ ਦੇ ਵੱਲੋਂ ਜੋ